ਮੋਗਾ ਸ਼ਹਿਰ ਦਾ ਨਾਮ ਵਿਦੇਸ਼ਾਂ ਵਿੱਚ ਕਾਫੀ ਚਰਚਾ 'ਚ ਰਿਹਾ ਹੈ। ਪਿਛਲੇ ਦਿਨੀ ਮੋਗਾ ਦੀ ਧੀ ਹਰਮਨ ਵੱਲੋਂ ਵਰਲਡ ਕੱਪ ਜਿੱਤ ਕੇ ਵਿਦੇਸ਼ 'ਚ ਆਪਣਾ ਤੇ ਆਪਣੇ ਦੇਸ਼ ਦਾ ਨਾਮ ਚਮਕਾਇਆ ਗਿਆ। ਉਸੇ ਤਰ੍ਹਾਂ ਮੋਗਾ ਦੇ ਇੱਕ ਹੋਰ ਨੌਜਵਾਨ ਵੱਲੋਂ ਥਾਈਲੈਂਡ 'ਚ ਹੋਈ Body Building ਮੁਕਾਬਲੇ 'ਚ ਗੋਲਡ ਮੈਡਲ ਜਿੱਤ ਕੇ ਆਪਣੇ ਦੇਸ਼ ਦਾ ਨਾਮ ਰੌਸ਼ਨ ਕੀਤਾ ਹੈ। ਇਸ ਸੰਬੰਧੀ ਰੋਬਿਨ ਕੁਮਾਰ ਨੇ ਕਿਹਾ ਕਿ ਉਹ ਪਿਛਲੇ ਲੰਬੇ ਸਮੇਂ ਤੋਂ Body Building ਦੀ ਪ੍ਰੈਕਟਿਸ ਕਰ ਰਿਹਾ ਤੇ ਅੱਠ ਮਹੀਨੇ ਪਹਿਲਾਂ ਸਿੰਗਾਪੁਰ Body Building ਮੁਕਾਬਲੇ ਵਿੱਚ ਹਿੱਸਾ ਲੈਣਾ ਚਾਹੁੰਦਾ ਸੀ, ਪਰ ਉਹ ਨਹੀਂ ਜਾ ਸਕਿਆ। ਉਸ ਤੋਂ ਬਾਅਦ ਉਸਨੇ ਥਾਈਲੈਂਡ ਜਾਣ ਦਾ ਉਸ ਨੂੰ ਮੌਕਾ ਮਿਲਿਆ ਤੇ ਉਸਨੇ Body Building ਵਿੱਚ ਦੋ ਗੋਲਡ ਮੈਡਲ ਜਿੱਤੇ।
ਹਾਂਜੀ, ਪਹਿਲਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੇਰਾ ਨਾਮ ਰੋਹਨ ਕੁਮਾਰ ਆ, ਮੈਂ ਮੋਗਾ ਦਾ ਰਹਿਣ ਵਾਲਾ ਵਾਂ ਜੀ। ਮੈਂ ਦੱਸਣਾ ਚਾਹੂੰਗਾ, ਇਹ Body Building ਦੀ ਗੇਮ ਹੁੰਦੀ ਆ ਸਰ, ਠੀਕ ਆ, ਤੇ ਇਹਨੂੰ ਬਹੁਤ ਜ਼ਿਆਦਾ ਘੱਟ ਪ੍ਰਮੋਟ ਕਰਦੇ ਆ ਸਰਕਾਰਾਂ ਵੱਲੋਂ ਜਾਂ ਹੋਰ ਫੈਡਰੇਸ਼ਨਾਂ ਵੱਲੋਂ। ਤੇ ਇਹ ਜਿੱਦਾਂ ਕਬੱਡੀ ਨੂੰ, ਕ੍ਰਿਕਟ ਨੂੰ ਲੋਕੀ ਬਹੁਤ ਜ਼ਿਆਦਾ ਸਪੋਰਟ ਕਰਦੇ ਆ, ਸਰਕਾਰਾਂ ਸਪੋਰਟ ਕਰਦੀਆਂ ਵਾ, ਬਟ Body Building ਨੂੰ ਕੋਈ ਸਪੋਰਟ ਨਹੀਂ ਕਰਦਾ, because ਇਹ ਬਹੁਤ ਹੀ ਟਫ ਗੇਮ ਆ। ਤੁਸੀਂ ਕਹਿ ਸਕਦੇ ਆ ਵੀ ਇਹ ਆਮ ਬੰਦੇ ਦਾ ਕੰਮ ਨਹੀਂ ਹੈਗਾ ਗਾ, ਕਿਉਂਕਿ ਆਪਣੇ ਆਪ ਤੇ ਕੰਟਰੋਲ ਰੱਖਣਾ, ਆਪਣੀ ਜੀਭ ਤੇ ਕੰਟਰੋਲ ਰੱਖਣਾ। ਅਸੀਂ ਅੱਠ ਅੱਠ ਮਹੀਨੇ, ਦਸ ਦਸ ਮਹੀਨੇ ਬਿਨਾਂ ਰੋਟੀ ਤੋਂ, ਬਿਨਾਂ ਸਾਲਟ ਤੋਂ ਤੇ ਵੱਧ ਤੋਂ ਵੱਧ ਮਤਲਬ ਫਾਸਟ ਫੂਡ ਬੰਦ ਕਰਕੇ ਤੇ ਆਪਣਾ ਪ੍ਰੈਪ ਕਰਦੇ ਆ, ਜਿਹਦੇ ਵਿੱਚ ਸਾਨੂੰ ਛੇ ਮਹੀਨੇ ਵੀ ਲੱਗ ਜਾਂਦੇ, ਅੱਠ ਮਹੀਨੇ ਵੀ ਲੱਗ ਜਾਂਦੇ ਆ, ਤੇ ਬਹੁਤ ਹੀ ਟਫ ਕੰਮ ਹੁੰਦਾ ਵਾ। ਇੱਕ ਆਪਦੇ ਆਪ ਨੂੰ ਢਾਲਣਾ ਇੱਕ ਤਪੱਸਿਆ ਆ ਬੰਦੇ ਦੇ ਲਈ। ਜਿੱਦਾਂ ਕਿ ਪਿੱਛੇ ਵੀ ਮੈਂ ਤਿਆਰੀ ਕੀਤੀ ਸੀਗੀ ਤਾਂ ਸਿੰਗਾਪੁਰ ਦੇ ਲਈ ਅਪਲਾਈ ਕੀਤਾ ਸੀਗਾ ਇੰਟਰਨੈਸ਼ਨਲ ਲੈਵਲ ਤੇ, ਬਟ ਉਦੋਂ ਮੇਰਾ ਵੀਜ਼ਾ ਕਿਸੇ ਗੱਲ ਕਰਕੇ ਰਿਫਿਊਜ਼ ਹੋ ਗਿਆ। ਉਹ ਵੀ ਇੱਕ ਦਿਨ ਪਹਿਲਾਂ। ਮੈਂ ਸਾਰੀ ਤਿਆਰੀ ਕਰ ਲਈ, ਡਨ ਕੀਤਾ, ਬਟ ਇੱਕ ਦਿਨ ਪਹਿਲਾਂ ਮੇਰਾ ਵੀਜ਼ਾ ਰਿਫਿਊਜ਼ ਹੋ ਗਿਆ ਤੇ ਬੜਾ ਮੈਂ ਨਿਰਾਸ਼ ਹੋਇਆ, ਦੁੱਖ ਹੋਇਆ ਮੈਨੂੰ ਵੀ। ਮੈਂ ਵਾਹਿਗੁਰੂ ਨੂੰ ਅਰਦਾਸ ਕੀਤੀ, ਵਾਹਿਗੁਰੂ ਕੀ ਗੱਲ ਵੀ ਮੈਂ ਤਾਂ ਕਦੇ ਕਿਸੇ ਦਾ ਮਾੜਾ ਚੰਗਾ ਵੀ ਨਹੀਂ ਕੀਤਾ ਜਾਂ ਕੋਈ ਨਸ਼ਾ ਪੱਤਾ ਜਾਂ ਕੋਈ ਵੀ ਇਦਾਂ ਦਾ ਕਰਦਾ ਨਹੀਂਗਾ, ਤੇ ਮੇਰੇ ਨਾਲ ਹੀ ਐਂ ਕਿਉਂ ਹੋਇਆ? ਬਟ ਫਿਰ ਵੀ ਚਲੋ ਮੈਂ ਘਰਦਿਆਂ ਨੇ, ਮੇਰੀ ਭੂਆ ਨੇ, ਮੇਰੀ ਮਾਤਾ ਜੀ ਨੇ, ਪਰਿਵਾਰ ਨੇ ਹੌਸਲਾ ਦਿੱਤਾ ਵੀ ਕੋਈ ਗੱਲ ਨਹੀਂ, ਮਹਾਰਾਜ ਨੇ ਇਦੋਂ ਹੋਰ ਵੱਧ ਕੇ ਤੈਨੂੰ ਦੇਣਾ ਹੋਊਗਾ, ਤਾਂ ਕਰਕੇ ਚਲੋ ਉਹਨਾਂ ਦੇ ਹੌਸਲਾ ਅਫਜ਼ਾਈ ਦੇ ਨਾਲ ਮੈਂ ਆਪਣਾ ਫਿਰ ਦੁਬਾਰਾ ਉੱਠਿਆ ਤੇ ਮੈਂ ਦੁਬਾਰਾ ਤਿੰਨ ਮਹੀਨੇ ਦੀ ਤਿਆਰੀ ਫੇਰ ਕੀਤੀ। ਤੇ ਤਿੰਨ ਮਹੀਨੇ ਦੀ ਤਿਆਰੀ ਕਰਨ ਤੋਂ ਬਾਅਦ ਮੈਂ ਥਾਈਲੈਂਡ ਦੇ ਵਿੱਚ, ਬੈਂਕਾਕ ਦੇ ਵਿੱਚ ਪਾਰਟਿਸਿਪੇਟ ਕਰਕੇ ਆਇਆ Body Building ਦੇ ਵਿੱਚ। ਓਵਰਆਲ ਦੇ ਵਿੱਚ ਪੈਂਹਠ ਮੇਰਾ weight category ਸੀਗਾ ਤੇ ਬਟ ਮੇਰੇ ਨਾਲ ਓਵਰਆਲ weight category ਦੇ ਬੰਦੇ ਸੀਗੇ ਨੱਬੇ ਕੇਜੀ, ਅੱਸੀ ਦੇ ਸੀਨੀਅਰ ਪਲੇਅਰ, ਤੇ ਉਹਨਾਂ ਨਾਲ ਮੈਂ ਕੰਪੀਟ ਕੀਤਾ। ਉਹਦੇ ਵਿੱਚੋਂ ਮੇਰਾ ਫਸਟ ਗੋਲਡ ਮੈਡਲ ਆਇਆ ਵਾ ਤੇ in body building in first gold medal and men physique in first gold medal. ਮੈਂ ਦੋ ਕੈਟੇਗਰੀ ਦੇ ਵਿੱਚ ਪਾਰਟਿਸਿਪੇਟ ਕਰਦਾ ਹੁੰਦਾ ਹਮੇਸ਼ਾ। ਤੇ ਇਸ ਤੋਂ ਇਲਾਵਾ ਵੀ ਮੈਂ ਕੰਟੀਨਿਊ ਪੰਜ ਤੋਂ ਛੇ ਸਾਲ ਹੋ ਗਏ ਮੈਨੂੰ ਪਾਰਟਿਸਿਪੇਟ ਕਰਦੇ ਨੂੰ। ਮੈਂ ਛੋਟੇ ਛੋਟੇ ਲੈਵਲ ਤੋਂ, ਡਿਸਟ੍ਰਿਕਟ ਤੋਂ ਸ਼ੁਰੂ ਹੋ ਕੇ ਇੰਟਰਨੈਸ਼ਨਲ ਲੈਵਲ ਤੇ ਕੱਲ ਗੋਲਡ ਹਾਸਲ ਕਰਕੇ ਆਇਆ, ਜਿਹਦੇ 'ਚ ਮੈਨੂੰ ਬਹੁਤ ਜ਼ਿਆਦਾ ਮਾਣ ਮਹਿਸੂਸ ਹੋਇਆ ਤੇ ਮੈਂ ਵਾਹਿਗੁਰੂ ਦਾ ਦਿਲੋਂ ਬਹੁਤ ਧੰਨਵਾਦ ਕਰਦਾ ਵਾਂ। ਤੇ ਮੇਰੇ ਕੋਲੇ ਸ਼ਬਦ ਨਹੀਂ ਹੈਗੇ ਵੀ ਮੈਂ ਉਹਦਾ ਕਿਵੇਂ ਧੰਨਵਾਦ ਕਰਾਂ। ਉੱਥੇ ਅਰਾਊਂਡ ਸੱਤ ਟੂ ਅੱਠ ਕੰਟਰੀਜ਼ ਆਈਆਂ ਸੀਗੀਆਂ, ਥਾਈਲੈਂਡ, ਸਿੰਗਾਪੁਰ, ਮਲੇਸ਼ੀਆ, ਬਰਨਾਏ, ਪਤਾਇਆ, ਇਦਾਂ ਕੰਟਰੀਆਂ ਤੋਂ ਅਲੱਗ-ਅਲੱਗ ਐਥਲੀਟ ਆਏ ਸੀਗੇ ਤੇ ਮੈਂ ਇੰਡੀਆ ਤੋਂ ਪਹੁੰਚਿਆ ਸੀਗਾ, ਪੰਜਾਬ ਮੋਗੇ ਤੋਂ ਆਪਣੇ। ਤੇ ਇਹ ਇਹ
ਕਿੰਨ ਕਿੰਨੀਆਂ ਕੁ ਚੁਣੌਤੀਆਂ ਦਾ ਸਾਹਮਣਾ ਕਰਨਾ ਪਿਆ? ਕਿਉਂਕਿ ਕੋਈ ਚੰਗੇ ਕੰਮ ਦੇ ਵਿੱਚ ਆਪਾਂ ਜੁੜੀਏ, ਕੋਈ ਚੰਗਾ ਮੁਕਾਮ ਹਾਸਲ ਕਰਨਾ ਹੋਵੇ, ਪਰੇਸ਼ਾਨੀਆਂ ਵੀ ਕਾਫੀ ਆਉਂਦੀਆਂ, ਚੁਣੌਤੀਆਂ ਦਾ ਸਾਹਮਣਾ ਵੀ ਕਾਫੀ ਕਰਨਾ ਪਿਆ।
ਹਾਂਜੀ, ਬਿਲਕੁਲ ਬਿਲਕੁਲ, ਇਹ ਪਰੇਸ਼ਾਨੀਆਂ ਤਾਂ ਬਸ ਪੁੱਛੋ ਨਾ ਸਰ, ਪਰੇਸ਼ਾਨੀਆਂ ਹੀ ਪਰੇਸ਼ਾਨੀਆਂ ਹੁੰਦੀਆਂ। ਹਰ ਦਿਨ ਇੱਕ ਨਵੀਂ ਚੁਣੌਤੀ ਸਾਹਮਣੇ ਖੜੀ ਹੁੰਦੀ ਸੀ, ਕਿਉਂਕਿ ਮੈਂ ਮੇਰੇ ਫਾਈਨੈਂਸ਼ੀਅਲੀ ਸਪੋਰਟ ਤਾਂ ਉੱਦਾਂ ਦੀ ਹੈ ਨਹੀਂ ਗੀ ਕਿ ਉਹਦੇ ਸਾਰੀਆਂ ਚੀਜ਼ਾਂ ਖਾਣੀਆਂ। ਇਹ ਬਹੁਤ ਹੀ ਮਹਿੰਗੀ ਗੇਮ ਆ, ਕੋਸਟਲੀ। ਸਾਡੇ ਪ੍ਰੋਟੀਨਸ ਹੋ ਗਏ, ਚਿਕਨ ਹੋ ਗਿਆ, ਐਗਸ ਵਗੈਰਾ ਹੋ ਗਏ, ਕਿਉਂਕਿ ਗੌਰਮੈਂਟ ਸਰਕਾਰਾਂ ਵੀ ਆ ਇਹ ਚੀਜ਼ਾਂ ਨੂੰ ਪ੍ਰਮੋਟ ਨਹੀਂ ਕਰਦੀਆਂ ਗੀਆਂ। ਮੋਸਟਲੀ ਸਬਜ਼ੀਆਂ ਹੀ ਲਾ ਲਓ, ਇਹਨਾਂ ਦੇ ਹੀ ਰੇਟ ਇੰਨੇ ਜ਼ਿਆਦਾ ਵਾ ਕਿ ਅਸੀਂ ਹੈਲਦੀ ਚੀਜ਼ਾਂ ਜ਼ਿਆਦਾ ਮਹਿੰਗੀਆਂ ਵਾ ਤੇ ਬਰਗਰ ਪੀਜ਼ੇ ਸਸਤੇ ਆ। ਤੇ ਇਹ ਆਪਦੇ ਆਪ ਨੂੰ ਹੈਲਦੀ ਰੱਖਣਾ ਅੱਜ ਦੇ ਟਾਈਮ ਦੇ ਵਿੱਚ ਹੀ ਬਹੁਤ ਜ਼ਿਆਦਾ ਔਖਾ। ਸਵੇਰ ਉੱਠ ਕੇ ਮੈਂ ਤਿੰਨ ਤਿੰਨ ਵਜੇ ਆਪਣੀ ਮੀਲ ਪ੍ਰਿਪੇਅਰ ਕਰਨੀ, ਤਿੰਨ ਵਜੇ ਮੀ ਉੱਠ ਕੇ ਸੈਰ ਕਰਕੇ ਆਉਣੀ ਐਮਪਟੀ ਸਟਮਕ, ਤਾਂ ਜੋ ਮੇਰੀ ਬਾਡੀ ਦੇ ਵਿੱਚੋਂ ਫੈਟ ਸਾਰੀ ਡਿਜ਼ੋਲਵ ਹੋ ਜਾਵੇ, ਨਿਕਲ ਜਾਵੇ। ਫਿਰ ਮੈਂ ਚਾਰ ਵਜੇ ਆਪਣੇ ਸਾਰੇ ਮੀਲ ਬਣਾਉਣੇ, ਕਿਉਂਕਿ ਮੈਂ ਪਾਰਟ ਟਾਈਮ ਟ੍ਰੇਨਿੰਗਸ ਵੀ ਦਿੰਦਾ ਹੁੰਦਾ ਸੀਗਾ Gym ਦੇ ਵਿੱਚ। ਪੰਜ ਤੋਂ ਛੇ ਮੀਲ ਘਰੋਂ ਬਣਾ ਕੇ ਲੈ ਕੇ ਜਾਣੇ, ਫਿਰ Gym ਦੇ ਵਿੱਚ ਨਾਲ ਨਾਲ ਕੰਮ ਕਰਨਾ, ਠੰਡੇ ਮੀਲ ਖਾਣੇ, ਠੀਕ ਆ। ਜੇ ਉੱਦਾਂ ਕਿਸੇ ਨੂੰ ਆਪਾਂ ਕਹਿ ਦਈਏ ਵੀ ਤੈਨੂੰ ਸਾਰੇ ਦਿਨ ਠੰਡੇ ਮੀਲ ਦੇਣੇ ਆ ਤੇ ਕੰਮ ਵੀ ਪੂਰਾ ਲੈਣਾ ਵਾ, ਸਭ ਬੰਦਾ ਇੱਕ ਮਹੀਨੇ ਕਰੂਗਾ, ਦੋ ਮਹੀਨੇ ਕਰੂਗਾ, ਐਂਡ ਆਫ the ਡੇ ਛੱਡ ਦਿੰਦੇ ਆ। ਸੋ ਇਹ ਬਹੁਤ ਹੀ ਤਪੱਸਿਆ ਦਾ ਕੰਮ ਆ। ਜਿਹੜੇ ਕਹਿ ਦਿੰਦੇ ਆ ਵੀ ਬਹੁਤ ਸੌਖਾ ਕੰਮ ਆ, ਇਦਾਂ ਟੀਕੇ ਲਾ ਕੇ ਬਣਾਈ, ਉਦਾਂ ਕਰਿਆ ਵਾ, ਬਟ ਮੈਂ ਇਹ ਕਹਿਣਾ ਚਾਹੂੰਗਾ, ਮੈਂ ਚੈਲੰਜ ਨਹੀਂ ਦੇ ਰਿਹਾ ਕਿਸੇ ਨੂੰ, ਬਟ ਮੈਂ ਇਹ ਕਹਿਣਾ ਚਾਹੂੰਗਾ ਕਿ ਐਵੇਂ ਕਿਸੇ ਨੂੰ ਜੱਜ ਨਹੀਂ ਕਰੀਦਾ ਹੁੰਦਾ, ਮਿਹਨਤ ਕਰਕੇ ਦੇਖੀਦੀ ਹੁੰਦੀ ਆ। ਦੂਰੋਂ ਖੜਾ ਸਭ ਕੋਈ ਵਧੀਆ ਲੱਗਦਾ ਹੁੰਦਾ ਸਿਖਰ ਤੇ, ਬਟ ਜਿਹੜੇ ਉਹਦੇ ਪਿੱਛੇ ਕਿੰਨੀਆਂ ਚੁਣੌਤੀਆਂ ਦਾ ਉਹ ਸਾਹਮਣਾ ਕਰਕੇ ਪਹੁੰਚਿਆ ਹੁੰਦਾ, ਉਹ ਉਸੇ ਨੂੰ ਪਤਾ ਹੁੰਦਾ। ਆ ਤੁਸੀਂ ਮੇਰੇ ਹੱਥ ਦੇਖ ਲਓ, ਆ ਪੂਰੇ ਡਰਾਈ ਹੋਏ ਪਏ ਆ। ਅੱਠ ਮਹੀਨੇ ਤੋਂ ਮੈਂ ਘਿਓ ਨਹੀਂ ਖਾਦਾ, ਕੋਈ ਫੈਟ ਵਾਲੀ ਚੀਜ਼ ਨਹੀਂ ਲਈ, ਫਾਸਟ ਫੂਡ ਨਹੀਂ ਖਾਦੇ। ਸਿੰਪਲ ਮੇਰੀ ਡਾਈਟ ਹੁੰਦੀ ਸੀਗੀ ਐਗ, ਚਿਕਨ, ਸੈਲਡ, ਬਸ ਇਸ ਤੋਂ ਉੱਪਰ ਮੈਂ ਕੁਝ ਨਹੀਂ ਖਾ ਸਕਦਾ ਹੁੰਦਾ ਸੀਗਾ। ਉਹ ਵੀ ਮੈਂ ਮਿੰਨਿਆ ਤੁਨਿਆ ਖਾਣਾ, ਮੇਰਾ ਢਿੱਡ ਭਰੇ ਭਰੇ, ਨਹੀਂ ਭਰਦਾ ਨਾ ਭਰੇ। ਭੁੱਖਾਂ ਦੇ ਵੀ ਸਾਹਮਣੇ ਕੀਤੇ ਆ। ਸਵੇਰ ਉੱਠ ਕੇ ਜਦੋਂ ਮੈਂ ਕਾਰਡੀਓ ਕਰਨ ਜਾਂਦਾ ਹੁੰਦਾ ਸੀਗਾ, ਇੱਕ ਦੋ ਵਾਰੀ ਮੇਰੇ ਪਿੱਛੇ ਬੰਦੇ ਵੀ ਲੱਗ ਗਏ। ਚਲੋ ਸ਼ਹਿਰ ਉਦਾਂ ਦਾ ਥੋੜਾ ਨਸ਼ੇੜੀ, ਨਸ਼ੇ ਦੀ ਅੱਜ ਕੱਲ੍ਹ ਬਹੁਤ ਵਧੀ ਹੋਈ ਆ, ਤੇ ਉਹਨਾਂ ਨੇ ਕੀ ਆ, ਸੋ ਉਹਦੇ ਲਈ ਵੀ ਮੈਂ ਕਾਫੀ ਚੁਣੌਤੀਆਂ ਦਾ ਸਾਹਮਣਾ ਕੀਤਾ। ਪਰਿਵਾਰ ਨੇ ਵੀ ਕਿਹਾ, ਕਿਉਂਕਿ ਇਹ ਗੇਮ ਹੀ ਬਹੁਤ ਜ਼ਿਆਦਾ ਕੋਸਟਲੀ ਆ, ਕਿਉਂਕਿ ਸਪਲੀਮੈਂਟ ਵੀ ਮਹਿੰਗੇ ਆ, ਹਰ ਚੀਜ਼ ਮਹਿੰਗੀ ਆ। ਆਪਦੇ ਆਪ ਨੂੰ ਜਿੱਦਾਂ ਹੁਣ ਮੇਰਾ ਬਰਥਡੇ ਆਇਆ, ਦੀਵਾਲੀ ਆਈ, ਸਭ ਘਰਦਿਆਂ ਨੇ ਇੰਜੋਏ ਕੀਤਾ, ਸਭ ਲੋਕੀ ਇੰਜੋਏ ਕਰਦੇ ਆ, ਫੈਸਟੀਵਲਸ ਹੁੰਦੇ ਆ, ਤੇ ਅਸੀਂ ਮੈਂ ਬੈਠਣਾ ਜ਼ਰੂਰ ਬਟ ਕੁਝ ਖਾਣਾ ਨਹੀਂ ਨਾਲ। ਤੇ ਘਰਦਿਆਂ ਦਾ ਵੀ ਮਨ, ਮਾਤਾ ਜੀ ਦਾ, ਭੂਆ ਦਾ, ਜਿੰਨੇ ਮੇਰੇ ਸਭ ਕਲੋਜ਼ ਆ, ਉਹਨਾਂ ਨੇ ਵੀ ਦੁਖੀ ਹੋਣਾ ਵੀ ਮੁੰਡਾ ਸਾਡਾ, ਨੌਜਵਾਨ ਮੁੰਡਾ, ਖਾਣਾ ਨਹੀਂ ਪੀਣਾ ਨਹੀਂ, ਅਸੀਂ ਸਭ ਖਾ ਰਹੇ ਹਾਂ ਤੇ ਇਹ ਬੈਠਾ ਮੂੰਹ ਦੇਖ ਰਿਹਾ ਵਾ। ਸੋ ਉਹ ਚੀਜ਼ ਤੇ ਵੀ ਕਾਫੀ ਸਾਨੂੰ ਕੰਟਰੋਲ ਕਰਨਾ ਪੈਂਦਾ ਆਪਦੀ ਜੀਭ ਦੇ ਉੱਤੇ। ਸੁਪਨੇ ਤਾਂ ਚਲੋ ਮੇਰੇ ਕਾਫੀ ਵੱਡੇ ਆ, ਮੈਂ ਰਿਵੀਲ ਨਹੀਂ ਕਰਨਾ ਚਾਹੂੰਗਾ, ਕਿਉਂਕਿ ਮੈਂ ਕਹਿੰਦਾ ਵੀ ਸਮੇਂ ਦੇ ਨਾਲ ਹੀ ਪਤਾ ਲੱਗੇ ਤਾਂ ਚੰਗਾ ਰਹਿੰਦਾ ਵਾ, ਬਟ ਮੈਂ ਉਹਨੂੰ ਜਾਰੀ ਰੱਖਣ ਦੇ ਲਈ ਮਿਹਨਤ ਕਰਦਾ ਰਹੂੰਗਾ। ਦੇ ਯੂਥ ਬਹੁਤ ਪੈਂਦਾ ਜਾ ਰਿਹਾ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੂੰਗਾ ਵੀ ਦੇਖੋ, ਦੇਖੋ ਮੇਰੇ ਵੀਰੋ, ਸਭ ਕੁਝ ਤੁਹਾਡੇ ਆਪ ਤੇ ਡਿਪੈਂਡ ਆ। Mind power is the brain power is the main power. ਤੇ ਜਿੱਦਾਂ ਜਿੱਦਾਂ ਦਾ ਤੁਸੀਂ ਸੋਚ ਬਣਾ ਲਈ, ਤੁਸੀਂ ਉਦਾਂ ਦੇ ਬਣਦੇ ਜਾਓਗੇ। ਮੈਂ ਕਹਿਣ ਦਾ ਮਤਲਬ ਇਹ ਆ ਕਿ ਤੁਹਾਡੀ ਕੰਪਨੀ ਮੈਟਰ ਕਰਦੀ ਆ। ਜਿੱਦਾਂ ਮੰਨ ਲਓ ਜੇ ਇੱਕ ਪੇਟੀ ਦੇ ਵਿੱਚ ਗੰਦਾ ਸੇਬ ਵੀ ਰੱਖ ਦਈਏ, ਦਾਗੀ ਸੇਬ ਰੱਖ ਦਈਏ, ਤਾਂ ਉਹ ਸਾਰੇ ਸੇਬਾਂ ਨੂੰ ਦਾਗੀ ਕਰ ਦਿੰਦਾ। ਸੋ ਆਪਣੀ ਕੰਪਨੀ ਉਦਾਂ ਦੀ ਚੁਣੋ ਜੋ ਤੁਹਾਨੂੰ ਅੱਗੇ ਵਧਣ 'ਚ ਸਪੋਰਟ ਕਰੇ, ਉਦਾਂ ਦੀ ਨਾ ਚੁਣੋ ਵੀ ਜਿਹੜੇ ਤੁਹਾਨੂੰ ਪਿੱਛੇ ਖਿੱਚਣ। ਮੈਂ ਇਹ ਵੀ ਕਹਿਣਾ ਚਾਹੂੰਗਾ, ਲੋਕਾਂ 'ਚ ਬਹੁਤ ਜ਼ਿਆਦਾ ਮਿੱਥ ਬਣੀ ਹੋਈ ਆ ਕਿ ਪ੍ਰੋਟੀਨ ਲੈਣ ਨਾਲ ਡੈਥ ਹੋ ਜਾਂਦੀ ਆ, ਪ੍ਰੋਟੀਨ ਹੀ ਸਭ ਤੋਂ ਮਾੜੀ ਚੀਜ਼ ਆ। ਅੱਜ ਕੱਲ੍ਹ ਕਈ ਡਾਕਟਰ ਵੀ ਜਿਨ੍ਹਾਂ ਨੇ ਨਹੀਂ, ਜਾਂ ਠੀਕ ਆ ਡਾਕਟਰ ਹੈਗੇ, ਉਹਨਾਂ ਦੀ ਰਿਸਪੈਕਟ ਕਰਦੇ ਆ, ਬਟ ਜਿਨ੍ਹਾਂ ਨੇ ਯੂਜ਼ ਨਹੀਂ ਕੀਤੀ ਚੀਜ਼, ਉਹ ਕਹਿ ਦਿੰਦੇ ਆ ਵੀ ਇਦਾਂ ਮਾੜਾ ਵਾ, ਇਦਾਂ ਵਾ। ਬਟ ਇਦਾਂ ਨਹੀਂ ਹੁੰਦਾਗਾ। ਜੇ ਤਾਂ ਓਵਰ ਚੀਜ਼, ਓਵਰ ਲਿਮਿਟ ਕੋਈ ਵੀ ਚੀਜ਼ ਤੁਸੀਂ ਲਓਗੇ ਤਾਂ ਫਿਰ ਤਾਂ ਦੁੱਧ ਰੋਟੀ ਵੀ ਮਾੜੀ ਆ। ਦੇਖੋ, ਜੇ ਤੁਹਾਨੂੰ ਮੈਂ ਇੱਕ ਟਾਈਮ ਕਹੂੰਗਾ ਵੀ ਬਾਰਾਂ ਰੋਟੀਆਂ ਖਾ ਲਓ ਜਾਂ ਦੋ ਲੀਟਰ ਦੁੱਧ ਪੀ ਲਓ ਤੁਸੀਂ, ਉਹ ਵੀ ਤਾਂ ਤੁਹਾਨੂੰ ਅਫਰੇਵਾ ਕਰੂਗਾ। ਸੋ ਹਰ ਚੀਜ਼ ਦੀ ਇੱਕ ਕੁਆਂਟੀਟੀ ਹੁੰਦੀ ਆ, ਇੱਕ ਲਿਮਿਟ ਹੁੰਦੀ ਆ। ਆਪਣੀ ਬਾਡੀ ਗੋਲ ਦੇ ਹਿਸਾਬ ਨਾਲ ਖਾਓ, ਕੁਝ ਨਹੀਂ ਹੁੰਦਾ। ਅੰਡਰ ਗਾਈਡੈਂਸ ਚੱਲੋ, ਕੋਚ ਦੇ ਅੰਡਰ ਚੱਲੋ, ਸਮਝ ਕੇ ਚੱਲੋ। ਤੇ ਜਿੱਦਾਂ ਹੁਣ ਕਹਿ ਸਕਦੇ ਆ ਵੀ ਜੇ ਬਾਂਦਰ ਦੇ ਹੱਥ ਬੰਬ ਫੜਾਵਾਂਗੇ ਤਾਂ ਫਟਣਾ ਹੀ ਫਟਣਾ, ਤੇ ਉਹੀ ਜੇ ਸਮਝਦਾਰ ਬੰਦੇ ਦੇ ਹੱਥ ਫੜਾਓਗੇ, ਆਰਮੀ ਮੈਨ ਦੇ, ਤੇ ਉਹ ਉਹਦੀ ਸਮਝ ਬੁੱਧੀ ਦੇ ਨਾਲ ਹੀ ਚਲਾਊਗਾ। So knowledge is the best weapon.
Sir, ਇਹ Body Building ਦੇ ਵਿੱਚ ਗਿਆ ਸੀ ਬ੍ਰਦਰ ਮੇਰਾ, ਪੈਂਹਠ ਕੇਜੀ weight ਦੇ ਵਿੱਚ Body Building ਦੇ ਵਿੱਚ, ਮੈਨ ਫਿਜ਼ਿਕਸ ਮੈਨ ਫਿਜ਼ਿਕਸ ਤੇ ਮੈਨ Body Building ਦੇ ਵਿੱਚ, ਐਫ I F ਦੇ ਵਿੱਚ, ਬੈਂਕਾਕ ਥਾਈਲੈਂਡ ਦੇ ਵਿੱਚ। ਇਹ ਬਹੁਤ ਜ਼ਿਆਦਾ ਮਾਣ ਵਾਲੀ ਗੱਲ ਹੈ ਜੀ ਸਾਡੇ ਵਾਸਤੇ ਵੀ ਇਹ ਤੇ ਪੂਰੇ ਮੋਗੇ ਸ਼ਹਿਰ ਦੇ ਵਾਸਤੇ ਵੀ ਕਿ ਮੇਰਾ ਬ੍ਰਦਰ ਇਹ ਏਡੀ ਵੱਡੀ ਉਪਲਬਧੀ ਹਾਸਲ ਕਰਕੇ ਵਾਪਸ ਆਇਆ, ਗੋਲਡ ਮੈਡਲ ਲੈ ਕੇ ਆਇਆ। ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ ਜੀ ਇਹ। ਮਤਲਬ ਨੈਸ਼ਨਲ ਲੈਵਲ ਤੇ, ਇੰਟਰਨੈਸ਼ਨਲ ਲੈਵਲ ਤੇ ਖੇਡ ਕੇ ਆਉਣਾ ਵੀ ਬਹੁਤ ਜ਼ਿਆਦਾ ਮਿਹਨਤ ਲੱਗੀ ਹੈ ਜੀ, ਤੇ ਪਰਿਵਾਰ ਵੱਲੋਂ ਵੀ ਤੇ ਇਹਦੀ ਆਪਦੀ ਵੀ। ਵੀ ਵੈਸੇ ਅਸੀਂ ਜਿੱਦਾਂ ਹੋਰ ਚੀਜ਼ਾਂ ਖਾ ਲੈਂਦੇ ਹਾਂ ਅੱਜ ਕੱਲ੍ਹ ਫਾਸਟ ਫੂਡ ਵਗੈਰਾ, ਸਾਡੇ ਨਾਲ ਇਹਨੂੰ ਜ਼ਿਆਦਾ ਪਰ ਖਾਂਦਾ ਨਹੀਂ ਸੀ ਬਿਲਕੁਲ ਵੀ। ਵੀ ਐਦਾਂ ਬੈਠ ਕੇ ਪਾਣੀ ਮੁੜ ਕੇ ਆਉਣਾ ਜਾਂ ਆਪਦੀ ਡਾਈਟ ਨੂੰ ਪ੍ਰੋਪਰ ਉੱਦਾਂ ਹੀ ਕੰਟੀਨਿਊ ਰੱਖਣਾ ਬਹੁਤ ਮੁਸ਼ਕਿਲ ਹੋ ਜਾਂਦਾ। ਅਸੀਂ ਵੀ ਜਾਂਦੇ ਸੀਗੇ, ਸਾਨੂੰ ਕਹਿੰਦਾ ਸੀ ਤੁਸੀਂ ਬੈਠਣਾ, ਤੁਸੀਂ ਖਾਣਾ ਨਹੀਂ, ਪਰ ਸਾਥੋਂ ਕਿੱਥੇ ਰਿਹਾ ਜਾਂਦਾ, ਅਸੀਂ ਖਾ ਲੈਂਦੇ ਸੀ। ਬਟ ਇਹਦੇ ਆਪਦੀ ਮਿਹਨਤ ਉੱਦਾਂ ਹੀ ਕੰਟੀਨਿਊ ਰੱਖੀ ਤੇ ਮਤਲਬ ਅੱਠ ਮਹੀਨੇ ਪੂਰੇ ਇਹਨੇ ਬਿਲਕੁਲ ਰੋਟੀ ਨਹੀਂ ਖਾਧੀ ਜੀ, ਪੂਰਾ ਨਮਕ ਵਗੈਰਾ, ਪਾਣੀ ਵਗੈਰਾ ਇਹਨੇ ਪੂਰਾ ਮਿਹਨਤ ਤੁੰਨ ਕੇ ਖਾਣਾ ਪੀਣਾ ਹੁੰਦਾ ਸੀਗਾ। ਤੇ ਪਰ ਅੱਜ ਇਹਨੂੰ ਆਪਦੀ ਮਿਹਨਤ ਦਾ ਫਲ ਮਿਲਿਆ ਜੀ, ਬਹੁਤ ਹੀ ਅੱਛਾ ਮਾਣ ਵਾਲੀ ਗੱਲ ਆਈ ਇਹਦੇ ਵਾਸਤੇ ਵੀ ਤੇ ਸਾਡੇ ਵਾਸਤੇ ਵੀ। ਤੇ ਇਹਨੂੰ ਦੇਖ ਕੇ ਸਾਨੂੰ ਵੀ ਅੱਗੇ ਹੁੰਦਾ ਵੀ ਸਾਡੇ ਵਰਗੇ ਤੇ ਹੋਰ ਵੀ ਜੋ ਆਪਣਾ ਯੂਥ ਆ ਵੀ ਉਹ ਵੀ ਏਦਾਂ ਇਸੇ ਫੀਲਡ 'ਚ ਅੱਗੇ ਜਾਵੇ, ਤੇ ਸਰਕਾਰ ਵੱਲੋਂ ਵੀ ਇਹ ਹੈ ਵੀ ਉਹ ਸਪੋਰਟ ਕਰਨ, ਇਹਨਾਂ ਨੂੰ ਐਪਰੀਸ਼ੀਏਟ ਕਰਨ ਕਿ ਤਾਂ ਜੋ ਹੋਰ ਅੱਜ ਕੱਲ੍ਹ ਜੋ ਨਸ਼ਾ ਤੇ ਤੁਹਾਨੂੰ ਪਤਾ ਚੱਲੀ ਹੋਈ ਹੈ, ਉਹਨਾਂ ਤੋਂ ਹਟਾ ਕੇ ਵੀ ਇਸ ਚੀਜ਼ ਸਪੋਰਟ ਕਰਨ ਤੇ ਤਾਂ ਜੋ ਇਹਨੂੰ ਅੱਗੇ ਵੀ ਹੋਰ ਅੱਗੇ ਅੱਗੇ ਜਾਂਦਾ ਰਹੇ ਤੇ ਹੋਰ ਉਪਲਬਧੀਆਂ ਇਹਨੂੰ ਹਾਸਲ ਹੁੰਦੀਆਂ ਰਹਿਣ।
ਇਹ ਵੀ ਪਤਾ ਲੱਗਾ ਕਿ ਪਿਓ ਦਾ ਸਾਇਆ ਵੀ ਸਿਰ ਤੇ ਨਹੀਂ, ਪਰ ਮਿਹਨਤ ਨਹੀਂ ਛੱਡੀ, ਕਿਉਂਕਿ ਪਿਓ ਦੇ ਨਾਲ ਵੀ ਕਿਹਾ ਜਾ ਰਿਹਾ ਹੈ ਕਿ ਬਹੁਤ ਮਿਹਨਤ ਕੀਤੀ ਹੈ, ਪਰ ਖੇਡਾਂ ਦੇ ਨਾਲ ਜਿਹੜੀ ਲਗਨ ਪ੍ਰੋਪਰ ਲੱਗੀ ਰਹੀ।
ਹਾਂਜੀ, ਫਾਦਰ ਸਾਹਿਬ ਮੇਰੇ ਹੈ ਨਹੀਂ ਗੇ ਜੀ, ਐਕਸਪਾਇਰ ਹੋ ਗਏ ਸੀਗੇ। ਫਾਦਰ ਸਾਹਿਬ ਦਾ ਵੀ ਇਹੀ ਸੁਪਨਾ ਸੀਗਾ ਜੀ, ਉਹ ਵੀ ਪਹਿਲਾਂ Body Building 'ਚ ਮਤਲਬ ਵਧੀਆ ਬਾਡੀ ਉਹਨਾਂ ਨੇ ਬਣਾਈ ਹੋਈ ਸੀਗੇ, ਬਟ ਉਹ ਐਦਾਂ ਗੇਮਸ 'ਚ ਉਦੋਂ ਗਏ ਹੋਏ ਨਹੀਂ, ਕਿਉਂਕਿ ਤੁਹਾਨੂੰ ਪਤਾ ਹੀ ਫਾਈਨੈਂਸ਼ੀਅਲੀ ਜੋ ਵੀ ਆਪਣੇ ਬੰਦੇ ਨੇ ਕੰਮ ਕਾਰ ਕਰਨਾ ਹੁੰਦਾ ਉਹਦੇ 'ਚ ਬਿਜ਼ੀ ਹੋ ਜਾਂਦਾ। ਤੇ ਇਹਦਾ ਇਹ ਨਹੀਂ ਕਹਿੰਦੇ ਵੀ ਇਹਨੇ ਕੰਮ ਕਾਰ ਵੀ ਨਹੀਂ ਛੱਡਿਆ, ਬਟ ਇਹਨੇ ਇਸੇ ਫੀਲਡ 'ਚ ਹੀ ਆਪਣੇ ਸ਼ੌਕ ਨੂੰ ਹੀ ਆਪਣਾ ਕੰਮ ਬਣਾਇਆ ਤੇ ਲਗਾਤਾਰ ਇਹ ਮਿਹਨਤ ਕਰਦਾ ਰਿਹਾ ਜੀ, ਅੱਗੇ ਵੀ ਕਰਦਾ ਰਹੂਗਾ।
ਤੇ ਐਦਾਂ ਹੀ ਜੀ। ਇਹ ਹੈ ਕਿ ਖਰਚਾ ਬਹੁਤ ਜ਼ਿਆਦਾ ਹੋ ਜਾਂਦਾ, ਆਮ ਬੰਦੇ ਦੀ ਪਹੁੰਚ ਤੋਂ ਬਾਹਰ ਹੁੰਦਾ, ਕਿਉਂਕਿ ਜੇ ਕੋਈ ਸਪੋਰਟ ਵੀ ਨਹੀਂ ਸਾਈਡ ਤੋਂ ਕਰੂਗਾ ਤਾਂ ਔਖਾ ਹੋ ਜਾਂਦਾ। ਬਟ ਉਹਦੇ ਲਈ ਜੀ ਇਹਨੇ ਮਿਹਨਤ ਨਹੀਂ ਹਾਰੀ, ਹਿੰਮਤ ਨਹੀਂ ਹਾਰੀ, ਮਿਹਨਤ ਕਰਦਾ ਰਿਹਾ, ਡਬਲ ਡਬਲ ਮਿਹਨਤ ਕੀਤੀ ਜੀ। ਅਸੀਂ ਇਹਨੂੰ ਦੇਖਦੇ ਸੀ ਸਵੇਰ ਤੋਂ, ਇਹ ਸਵੇਰੇ ਚਾਰ ਵਜੇ ਤੋਂ ਨਿਕਲ ਜਾਂਦਾ ਸੀ ਘਰੋਂ ਤੇ ਰਾਤ ਨੂੰ ਇਹਨੇ ਨੌ ਵਜੇ ਆਉਣਾ ਜੀ। ਲਗਾਤਾਰ ਕੰਟੀਨਿਊ ਇਹ ਉੱਤੇ ਮਿਹਨਤ ਕਰਦਾ ਰਹਿੰਦਾ ਸੀ, ਕਿਉਂਕਿ ਥੋੜ੍ਹਾ ਟਾਈਮ ਮੈਂ ਵੀ Gym ਜੁਆਇਨ ਕੀਤਾ ਸੀ, ਉੱਥੇ ਅਸੀਂ ਖੁਦ ਇਹਨੂੰ ਮਿਹਨਤ ਕਰਦੇ ਦੇਖਿਆ ਹੀ। ਇੱਕ ਟਾਈਮ ਵੀ ਇਹਨੇ ਵਿਹਲਾ ਨਹੀਂ ਸੀ ਬੈਠਣਾ, ਕਿਉਂਕਿ ਇਹਨਾਂ ਨੇ ਜਿਨ੍ਹਾਂ ਨੂੰ ਲਗਵਾਉਣੀ ਐਕਸਰਸਾਈਜ਼ ਤੇ ਨਾਲ ਨਾਲ ਇਹਨਾਂ ਨੂੰ ਬਰਾਬਰ ਤੇ ਆਪ ਵੀ ਹੈਲਪ ਦੇ ਲਈ ਵੇਟ ਚੱਕਣਾ ਪੈਂਦਾ ਸੀਗਾ ਤੇ ਪੂਰਾ ਮਤਲਬ ਟਾਇਰਡ ਹੋ ਜਾਂਦਾ ਸੀ, ਥੱਕ ਜਾਂਦਾ ਸੀ। ਪਰ ਫਿਰ ਵੀ ਕਦੀ ਅਸੀਂ ਇਹਦੇ ਮੂੰਹੋਂ ਇਹ ਨਹੀਂ ਸੁਣਿਆ ਵੀ ਹਾਂ ਭਾਈ ਵੀ ਥੱਕ ਗਿਆ ਮੈਂ, ਜਾਂ ਮੈਂ ਕੱਲ੍ਹ ਨੂੰ ਕੰਮ ਤੇ ਨਹੀਂ ਜਾਣਾ ਜਾਂ ਕੁਛ ਵੀ ਆ। ਵੀ ਮੈਂ ਇਹਨੂੰ ਮਤਲਬ ਇਹ ਤੋਂ ਮੈਨੂੰ ਹਿੰਮਤ ਹੀ ਮਿਲਦੀ ਆ ਵੀ ਦੇਖਦੇ ਅਸੀਂ ਇਹਨੂੰ ਵੀ ਹਾਂ ਵੀ ਇੱਦਾਂ ਜੇ ਇੱਦਾਂ ਮਿਹਨਤੀ ਆ ਵੀ ਅਸੀਂ ਕਾਹਤੋਂ ਇੱਦਾਂ ਕਰ ਨਹੀਂ ਸਕਦੇ, ਵੀ ਸਾਨੂੰ ਵੀ ਮਿਹਨਤ 'ਚ ਅੱਗੇ ਕੁਛ ਕਰਨਾ ਚਾਹੀਦਾ ਵਾ, ਅੱਗੇ ਆਉਣਾ ਚਾਹੀਦਾ। ਇਸਨੂੰ ਦੇ ਨਹੀਂ ਦੇ ਰਹੇ ਤਵੱਜੋ, ਕਿਉਂਕਿ ਸਰ ਇਹਨੂੰ ਕੋਈ ਸਪੋਰਟ ਹੀ ਨਹੀਂ ਕਰ ਰਿਹਾ, ਕਿਸੇ ਨੂੰ ਪਤਾ ਹੀ ਨਹੀਂ ਹੁੰਦਾ ਅੱਜ ਕੱਲ੍ਹ Body Building ਬਾਰੇ। ਹੁਣ ਹੋਰ ਚੀਜ਼ ਤੁਸੀਂ ਦੇਖ ਲਓ, ਕ੍ਰਿਕਟ ਦੇਖ ਲਓ ਕਿ ਉਹ ਹਰਮਨ ਲੜਕੀ ਆਈ ਸੀਗੀ, ਮੈਂ ਤਾਂ ਉਹਨਾਂ ਨੂੰ ਵੈਸੇ ਐਪਰੀਸ਼ੀਏਟ ਕਰਦੀ, ਮਿਹਨਤ ਉਹਨਾਂ ਦੀ ਬਹੁਤ ਲੱਗੀ ਸੀ, ਬਟ ਉਹਨਾਂ ਦਾ ਲੋਕਾਂ ਨੂੰ ਸੀਗਾ ਮਾੜਾ ਜਿਹਾ ਪਤਾ ਲੱਗਿਆ ਸੀ ਪਹਿਲਾਂ, ਉਹਨਾਂ ਦਾ ਵੀ ਨਹੀਂ ਸੀ। ਮਤਲਬ ਕ੍ਰਿਕਟ ਨੂੰ ਇਹ ਪ੍ਰਮੋਟ ਕਰਦੇ ਨੇ ਆਪਣੇ ਜਿਹੜੀ ਸਰਕਾਰ ਹੈਗੀ ਆ। ਹੁਣ Body Building ਨੂੰ ਸਰ ਪ੍ਰਮੋਟ ਨਹੀਂ ਕਰਦੇ, ਇੰਨਾ ਖਰਚਾ ਹੋ ਜਾਂਦਾ Body Building, ਫਿਰ ਔਖਾ ਹੋ ਜਾਂਦਾ। ਜੇ ਸਰਕਾਰ ਥੋੜ੍ਹੀ ਹੈਲਪ ਕਰੇ, ਪ੍ਰਮੋਟ ਕਰੇ ਇਹਨਾਂ ਨੂੰ, ਵੀ ਜੇ ਫਾਈਨੈਂਸ਼ੀਅਲੀ ਥੋੜ੍ਹਾ ਸਪੋਰਟ ਕਰੇ ਤਾਂ ਇਹ ਅੱਗੇ ਆਪਣੇ ਦੇਸ਼ ਵਾਸਤੇ ਬਹੁਤ ਕੁਛ ਕਰ ਸਕਦੇ ਨੇ। ਹਾਂਜੀ ਸਰ, ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਇਹਦੀ ਮਿ- ਕਿਉਂਕਿ ਇਹਦੀ ਮਿਹਨਤ ਬਹੁਤ ਲੱਗੀ ਸੀ। ਜਦੋਂ ਮਿਹਨਤ ਦਾ ਫਲ ਮਿਲਦਾ ਹੀ ਬੰਦੇ ਨੂੰ ਖੁਸ਼ੀ ਤਾਂ ਸਰ ਹੁੰਦੀ ਹੀ ਹੈ। ਬਿਲਕੁਲ ਜੀ, ਬਹੁਤ ਸਾਰੀਆਂ ਚੁਣੌਤੀਆਂ ਆਉਂਦੀਆਂ, ਜਿੱਦਾਂ ਕਿ ਬੰਦੇ ਨੂੰ ਇਹ ਨਹੀਂ ਕਿ ਬੰਦੇ ਨੂੰ ਸਿਰਫ ਆਪਣੀ ਗੇਮ ਲਈ ਕੰਸੰਟਰੇਟ ਕਰਨਾ, ਬੰਦੇ ਦੇ ਨਾਲ ਫਾਈਨੈਂਸ਼ੀਅਲੀ ਉਹ ਵੀ ਹੁੰਦੀ ਆ ਵੀ ਆਪਣੀ ਰਿਸਪੋਂਸੀਬਿਲਟੀਜ਼ ਵੀ ਦੇਖਣੀ ਆ। ਜਿੱਦਾਂ ਹੁਣ ਮੈਂ ਆ, ਮੇਰਾ ਛੋਟਾ ਭਰਾ ਵਾ, ਬ੍ਰਦਰ ਆ, ਮੰਮੀ ਆ, ਤੇ ਉਹਨਾਂ ਨੂੰ ਦੇਖਣਾ ਕਿ ਕਿਉਂਕਿ ਫਾਦਰ ਸਾਹਿਬ ਸਿਰ ਤੇ ਹੈ ਨਹੀਂ, ਉਹਨਾਂ ਦਾ ਵੀ ਖਰਚਾ ਖੁਰਚਾ ਸਾਰਾ ਮੈਨੇਜ ਕਰਨਾ। ਬਟ ਇਹਨੇ ਕਦੇ ਵੀ ਇਸੇ ਚੀਜ਼ ਦੀ ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ, ਤੇ ਬਰਾਬਰ ਇਹ ਮਿਹਨਤ ਕਰਦਾ ਰਿਹਾ ਜੀ ਤੇ ਅੱਗੇ ਵੀ ਇੱਦਾਂ ਹੀ ਕਰਦਾ ਰਹੂਗਾ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰੇ ਚੈਨਲਾਂ ਦਾ ਮੈਂ ਧੰਨਵਾਦ ਕਰਦਾ ਜਿਹੜੇ ਕਿ ਇਸ ਨੂੰ ਰੀਪ੍ਰਜ਼ੈਂਟ ਕਰ ਰਹੇ ਆ। ਉਸ ਤੋਂ ਬਾਅਦ ਮੈਂ ਪਰਿਵਾਰ ਨੂੰ ਵਧਾਈ ਦਿੰਦਾ, ਰੋਹਨ ਨੂੰ ਵਧਾਈ ਦਿੰਦਾ, ਇਸ ਦੇ ਪੂਰੇ ਪਰਿਵਾਰ ਨੂੰ, ਕਿ ਇਹਨੇ ਜਿਹੜਾ ਮਤਲਬ Body Building ਦੀ ਜਿਹੜੀ Bodybuilder ਦੀ ਗੇਮ ਹੁੰਦੀ ਹੈ, ਉਹਦੇ ਵਿੱਚ ਅੱਠ ਦੇਸ਼ਾਂ ਦੇ ਟੂਰਨਾਮੈਂਟ ਦੇ ਵਿੱਚ ਇਹ ਗੋਲਡ ਮੈਡਲ ਜਿੱਤ ਕੇ ਆਇਆ, ਜਿਹਦੇ ਵਿੱਚ ਸਿੰਗਾਪੁਰ, ਮਲੇਸ਼ੀਆ ਵਰਗੇ ਦੇਸ਼ ਸੀਗੇ। ਬਹੁਤ ਹੀ ਵੱਡੀ ਪ੍ਰਾਪਤੀ ਹੈ। ਔਰ ਹੈਰਾਨੀ ਦੀ ਗੱਲ ਇਹ ਹੈ ਵੀ ਦੇਖੋ, ਇੱਕ ਛੋਟਾ ਜਿਹਾ ਪਰਿਵਾਰ ਹੈ, ਤੁਸੀਂ ਦੇਖਿਆ ਤਕਰੀਬਨ ਢਾਈ ਤਿੰਨ ਮਰਲੇ ਦੇ ਮਕਾਨ ਦੇ ਵਿੱਚੋਂ ਉੱਠ ਕੇ, ਕੱਚਾ ਜਿਹੜਾ ਕਿ ਥੋੜਾ ਬਹੁਤਾ ਪੱਕਾ ਕੀਤਾ ਹੋਇਆ, ਉਹਦੇ ਵਿੱਚੋਂ ਉੱਠ ਕੇ ਇੰਨੀ ਮਿਹਨਤ ਕਰਕੇ ਇਸ ਲੈਵਲ ਤੇ ਪਹੁੰਚਿਆ, ਬੜਾ ਵਧਾਈ ਦਾ ਪਾਤਰ ਹੈ। ਬੜੀ ਹੀ ਹੈਰਾਨੀ ਦੀ ਗੱਲ ਵੀ ਆ ਔਰ ਦੁਖਦਾਈ ਗੱਲ ਵੀ ਹੈ ਵੀ ਐਡਾ ਵੱਡਾ ਟੂਰਨਾਮੈਂਟ ਇੰਟਰਨੈਸ਼ਨਲ ਭਾਰਤ ਦੇ ਮਤਲਬ ਵਿੱਚ ਜਿੱਤ ਕੇ ਆਉਣਾ, ਔਰ ਅੱਠ ਮਹੀਨੇ ਜਿਸ ਤਰ੍ਹਾਂ ਇਸ ਮੁੰਡੇ ਨੇ ਆਪਣੀ ਦੱਸਿਆ ਵੀ ਮੈਂ ਅੱਠ ਮਹੀਨੇ ਬਿਲਕੁਲ ਖਾਣਾ ਨਹੀਂ ਖਾਧਾ, ਬਿਲਕੁਲ ਰੋਟੀ ਨੂੰ ਟੱਚ ਨਹੀਂ ਕੀਤਾ ਔਰ ਆਪਣੇ ਬਰਥਡੇ ਤੇ ਵੀ ਰੋਟੀ ਨਹੀਂ ਖਾਧੀ। ਅੱਠ ਮਹੀਨੇ ਸਿਰਫ ਜਿਹੜੀ ਇਹਨਾਂ ਨੂੰ ਦਿੱਤਾ ਜਾਂਦਾ ਸੀ ਉਹੀ, ਔਰ ਨਮਕ ਵੀ ਉਸ ਮਾਤਰਾ ਦੇ ਵਿੱਚ, ਬੜੀ ਜਿਹੜੀ ਕਠਿਨ ਪ੍ਰੀਖਿਆ ਦੇ ਵਿੱਚੋਂ ਪਾਸ ਹੋ ਕੇ ਇਸ ਥਾਂ ਤੇ ਪਹੁੰਚਣਾ ਔਰ ਸਰਕਾਰਾਂ ਵੱਲੋਂ ਇਗਨੋਰ ਕੀਤੇ ਜਾਣਾ ਔਰ ਸਾਡੇ ਲੋਕਲ ਪ੍ਰਸ਼ਾਸਨ ਵੱਲੋਂ ਵੀ, ਮੈਂ ਸਮਝਦਾ ਜਿਸ ਤਰ੍ਹਾਂ ਹਰਮਨਪ੍ਰੀਤ ਨੂੰ ਪਹਿਲਾਂ ਇਗਨੋਰ ਕੀਤਾ ਗਿਆ, ਕਿਸੇ ਨੇ, ਸਾਡੇ ਮੋਗੇ ਨੇ ਨਿਵਾਸੀ ਨੇ, ਕਿਸੇ ਵੀ ਲੀਡਰ ਨੇ ਉਸ ਨੂੰ ਉਸ ਦਾ welcome ਜਿਹੜਾ ਮਿਲਣਾ ਚਾਹੀਦਾ ਸੀ ਨਹੀਂ ਕੀਤਾ, ਔਰ ਅੱਜ ਫੇਰ ਦੁਬਾਰਾ ਉਹੀ ਜਿਹੜੀ ਤਰਾਸਦੀ ਹੈ ਸਾਹਮਣੇ ਆਈ ਹੈ। ਇਹ ਤਾਂ ਬਿਲਕੁਲ ਛੋਟੇ ਜਿਹੇ ਪਰਿਵਾਰ ਦੇ ਵਿੱਚੋਂ ਆ ਔਰ ਮੇਰੇ ਨਾਨਕ ਨਗਰੀ ਵਾਰਡ ਦੇ ਵਿੱਚੋਂ ਆ, ਜਿੱਥੇ ਮੈਂ ਰਹਿੰਦਾ ਨਾਨਕ ਨਗਰੀ ਮੇਰਾ ਆਪਣਾ ਘਰ ਹੈ, ਉਸ ਘਰ ਦੇ ਵਿੱਚੋਂ। ਔਰ ਬੜੀ ਹੈਰਾਨੀ ਦੀ ਗੱਲ ਹੈ ਵੀ ਪ੍ਰਸ਼ਾਸਨ ਇਸ ਬੱਚੇ ਦਾ ਹੌਸਲਾ ਅਫਜ਼ਾਈ ਕਰਨ ਕੋਈ ਵੀ ਇੱਥੇ ਨਹੀਂ ਪਹੁੰਚਿਆ। ਸਾਰੀਆਂ ਖੇਡਾਂ ਨੂੰ ਪ੍ਰਮੋਟ ਕੀਤਾ ਜਾਂਦਾ, ਕ੍ਰਿਕਟ ਨੂੰ ਕੀਤਾ ਜਾ ਰਿਹਾ, ਕਬੱਡੀ ਨੂੰ ਕੀਤਾ ਜਾਂਦਾ, ਹਾਕੀ ਨੂੰ ਕੀਤਾ ਜਾਂਦਾ, ਪਰ ਹੈਰਾਨੀ ਦੀ ਗੱਲ ਨਹੀਂ, ਬੋਡੀ ਦੀ ਬਿਲਡਰ ਦੀ ਜਿਹੜੀ ਗੇਮ ਹੈ ਬੜੀ ਕਠਿਨ ਤਪੱਸਿਆ ਦੇ ਵਿੱਚੋਂ ਇਹਨੇ ਜਿਹੜੀ ਕੀਤੀ ਆ ਔਰ ਅੱਠ ਕੰਟਰੀਆਂ ਦੇ ਵਿੱਚੋਂ ਇਹ ਜਿਹੜਾ ਮੁੰਡਾ ਮਤਲਬ ਗੋਲਡ ਮੈਡਲ ਲੈ ਕੇ ਆਇਆ, ਇਹ ਕੋਈ ਛੋਟੀ ਪ੍ਰਾਪਤੀ ਨਹੀਂ ਮੈਂ ਕਹਿ ਸਕਦਾ, ਬੜੀ ਵੱਡੀ ਪ੍ਰਾਪਤੀ ਹੈ। ਔਰ ਇਸ ਦੀਆਂ ਦੇਖੀਆਂ ਮੈਂ ਇਹਨਾਂ ਦੇ ਕਿਚਨ ਦੇ ਵਿੱਚ ਤੇ ਬੈਠੀ ਜਿਹੜੇ ਇਹਨਾਂ ਦੇ ਰੂਮ ਦੇ ਵਿੱਚ, ਪਹਿਲਾਂ ਇਹ ਪੰਜਾਬ ਲੈਵਲ ਤੇ, ਫਿਰ ਨੈਸ਼ਨਲ ਲੈਵਲ ਤੇ, ਫਿਰ ਇੰਟਰਨੈਸ਼ਨਲ ਲੈਵਲ ਦੇ ਉੱਪਰ ਉੱਥੇ ਜਿੱਤ ਕੇ ਆਉਣਾ ਆਪਦੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਪ੍ਰਾਪਤੀ ਹੈ। ਔਰ ਜਦੋਂ ਹੀ ਮੈਨੂੰ ਪਤਾ ਲੱਗਾ ਮੇਰਾ ਮਨ ਬੜਾ ਖੁਸ਼ ਹੋਇਆ ਔਰ ਮੈਂ ਅੱਜ ਆਪ ਆਪਣੇ ਦੋਸਤ ਦੇ ਨਾਲ ਇਹਨੂੰ ਮੁਬਾਰਕਬਾਦ ਪਰਿਵਾਰ ਨੂੰ ਦੇਣ ਆਇਆ, ਕਿਉਂਕਿ ਮੇਰਾ ਪਰਿਵਾਰ ਇਹ ਬਹੁਤ ਜਾਣ ਪਛਾਣ ਵਾਲਾ ਹੈ। ਇਹ ਬੱਚਾ ਜਿਹੜਾ ਛੋਟਾ ਮੇਰੇ ਹੱਥਾਂ ਦੇ ਵਿੱਚ ਹੀ ਖੇਡਿਆ ਹੋਇਆ, ਬੜਾ ਮਾਣ ਮਹਿਸੂਸ ਹੋ ਰਿਹਾ ਵੀ ਅਸੀਂ ਅੱਜ ਇਸ ਬੱਚੇ ਨੂੰ ਜਿਹੜਾ ਇਸ ਲੈਵਲ ਤੇ ਪਹੁੰਚਿਆ। ਦਲੀਪ ਜੀ, ਮੈਂ ਜਿਸ ਤਰ੍ਹਾਂ ਪਹਿਲਾਂ ਦੱਸਿਆ ਵੀ ਦੇਖੋ ਛੋਟੇ ਜਿਹੇ ਪਰਿਵਾਰ ਦੇ ਵਿੱਚੋਂ ਉੱਠ ਕੇ ਔਰ ਆਪਣਾ ਕਿਸੇ ਦਾ ਸਹਾਰਾ ਨਾ ਲੈ ਕੇ ਆਪਣੇ ਬਲਬੂਤੇ ਤੇ ਕਾਮਯਾਬ ਹੋਣਾ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਜਿਹੜਾ ਹੈ, ਮੈਂ ਸਮਝਦਾ ਇਹ ਬਹੁਤ ਵੱਡਾ ਕੰਮ ਹੈ ਜਿਹੜਾ ਇਸ ਬੱਚੇ ਨੇ ਕਰ ਦਿਖਾਇਆ। ਔਰ ਪੂਰੀ ਨਾਨਕ ਨਗਰੀ ਦਾ ਜਿਹੜਾ ਮਾਣ ਹੈ, ਪੂਰੇ ਮੋਗੇ ਦਾ, ਪੂਰੇ ਪੰਜਾਬ ਦਾ ਮਾਣ ਹੈ ਜਿਹੜਾ ਇਹਨੇ ਵਧਾਇਆ। ਮੈਂ ਇਹਨਾਂ ਦੇ ਪੂਰੇ ਪਰਿਵਾਰ ਨੂੰ, ਇਹਨਾਂ ਦੀ ਮਾਤਾ ਨੂੰ, ਇਹਨਾਂ ਦੇ ਭੈਣਾਂ ਭਰਾਵਾਂ ਨੂੰ, ਬੇਸ਼ੱਕ ਇਹਨਾਂ ਦੇ ਪਿਤਾ ਨਹੀਂ, ਮੁਬਾਰਕਬਾਦ ਦਿੰਦਾ ਕਿ ਇੱਕ ਛੋਟੇ ਜਿਹੇ ਪਰਿਵਾਰ ਦੇ ਵਿੱਚੋਂ ਉੱਠ ਕੇ, ਇਹਦਾ ਮਤਲਬ ਇਹ ਵੀ ਇਹ ਕਿਸੇ ਦਾ ਮੁਹਤਾਜ ਨਹੀਂ ਹੁੰਦਾ, ਜਿਹੜੀ ਕਲਾ ਹੁੰਦੀ ਹੈ ਬੰਦੇ ਦੇ ਵਿੱਚ ਹੁੰਦੀ ਹੈ, ਇਹ ਮਿਹਨਤ, ਸਖਤ ਮਿਹਨਤ ਕੀਤੀ ਜਾਵੇ ਔਰ ਇਸ ਕਲਾ ਨੂੰ ਜਿਹੜਾ ਸਰਕਾਰ ਨੂੰ ਪ੍ਰਮੋਟ ਕਰਨਾ ਚਾਹੀਦਾ ਔਰ ਇਸ ਬੱਚੇ ਨੂੰ ਜਿੱਥੋਂ ਤੱਕ ਮੈਂ ਸਮਝਦਾ ਨੌਕਰੀ ਵੀ ਦੇਣੀ ਚਾਹੀਦੀ ਹੈ ਔਰ ਇਸ ਪਰਿਵਾਰ ਦਾ ਹੌਸਲਾ ਅਫਜ਼ਾਈ ਵੀ ਕਰਨਾ ਚਾਹੀਦਾ। ਇਹਦੇ ਨਾਲ ਜਿਹੜਾ ਮੈਂ ਕੰਪੀਟੀਸ਼ਨ ਤੇ ਇਹਦੇ ਨਾਲ ਫੋਟੋਆਂ ਦੇਖੀਆਂ ਜਿਹੜੇ ਬਾਹਰਲੇ ਸੀਗੇ, ਜਿਸ ਤਰ੍ਹਾਂ ਸਿੰਗਾਪੁਰ ਦਾ, ਮਲੇਸ਼ੀਆ ਦਾ, ਥਾਈਲੈਂਡ ਦੇ ਜਿਹੜੇ Bodybuilder ਸੀ, ਬੜੇ ਵੇਖੋ ਹੈਵੀ weight ਅੱਸੀ ਅੱਸੀ ਪਝੱਤਰ ਪਝੱਤਰ ਕਿਲੋ ਦੇ, ਉਹਨਾਂ ਦੇ ਵਿੱਚ ਜਦੋਂ ਮੈਂ ਇਹਨੂੰ ਦੇਖਿਆ, ਇਹਦੀਆਂ ਤਸਵੀਰਾਂ ਦੇਖੀਆਂ ਜਾਂ ਇਹਨਾਂ ਦੀਆਂ ਵੀਡੀਓ ਦੇਖੀਆਂ, ਤਾਂ ਮੈਂ ਸਭ ਮੈਨੂੰ ਵੇਖ ਕੇ ਬੜਾ ਵਧੀਆ ਲੱਗਾ ਵੀ ਇਸ ਛੋਟੀ ਜਿਹੀ ਉਮਰ ਦੇ ਵਿੱਚ ਤਕਰੀਬਨ ਪੈਂਹਠ ਕਿਲੋ ਦੇ ਵਿੱਚ ਜਿਹੜਾ ਇਹਨੇ ਗੋਲਡ ਮੈਡਲ ਜਿੱਤਿਆ ਔਰ ਜਿਹੜਾ ਸਰਕਾਰ ਵੱਲੋਂ ਇਹਨੂੰ ਮਿਲਿਆ, ਮੈਂ ਸਮਝਦਾ ਬੜੀ ਵੱਡੀ ਗੱਲ ਹੈ। ਸਰਕਾਰਾਂ ਕਹਿੰਦੀਆਂ ਜ਼ਰੂਰ ਹੈ, ਪਰ ਸਰਕਾਰਾਂ ਉਹਦੇ ਕੋਲ ਸੌਂ ਜਾਂਦੀਆਂ। ਜਦੋਂ ਇਹੋ ਜਿਹੇ ਬੱਚੇ ਨੂੰ ਕਿਉਂ ਨਹੀਂ ਅੱਗੇ ਪ੍ਰਮੋਟ ਕੀਤਾ ਜਾਂਦਾ, ਕਿਉਂ ਨਹੀਂ ਇਹਨਾਂ ਦਾ ਹੌਸਲਾ ਅਫਜ਼ਾਈ ਵਧਾਇਆ ਜਾਂਦਾ? ਜਦੋਂ ਇਹੋ ਜਿਹੇ ਬੱਚਿਆਂ ਨੂੰ ਸਰਕਾਰਾਂ ਪ੍ਰਮੋਟ ਕਰਨਗੀਆਂ ਤੇ ਬੱਚੇ ਆਪਣੇ ਆਪ ਇਹਨਾਂ ਨੂੰ ਦੇਖ ਕੇ ਨਸ਼ਿਆਂ ਦੇ ਵਿੱਚੋਂ ਨਿਕਲਣਗੇ ਔਰ ਇਸ ਪਾਸੇ ਧਿਆਨ ਦੇਣਗੇ।